ਤੇਰੀ ਕਰਨੀ ਤੋਂ ਬਲਿਹਾਰੇ,
ਨੀਲੇ ਦਿਆ ਸ਼ਾਹ ਅਸਵਾਰਾ।
9 ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
9 ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਕਾਜ ਨਿਆਰੇ।
ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਅੱਜ ਕਿਲ੍ਹਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਅੱਜ ਕਿਲ੍ਹਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਪਰਿਵਾਰ ਵਿਛੋੜਾ ਪਾਤਾ।
ਜੀ ਸ਼ੇਰਾ।
ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਮਾਂ ਗੁਜਰੀ ਦੇ ਨਾਲ ਤੁਰ ਗਏ। ਵਾਹ ਜੀ। ਮਾਂ ਗੁਜਰੀ ਦੇ ਨਾਲ ਤੁਰ ਗਏ, ਵਿਛੜ ਕੇ ਲਾਲ ਦੁਲਾਰੇ।
ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਚੰਨ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ।
ਚੰਨ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ੍ਹੇ ਝੱਲੇ ਕਸ਼ਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ੍ਹੇ ਝੱਲੇ ਕਸ਼ਟ ਹਜ਼ਾਰਾਂ।
ਮੇਰੇ ਲਾਲ ਸਿਦਕ ਵਿੱਚ ਤੁੱਲੇ, ਮੇਰੇ ਲਾਲ ਸਿਦਕ ਵਿੱਚ ਤੁੱਲੇ, ਤੂੰ ਹਾਰ ਗਈ ਸਰਕਾਰੇ।
ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਗੁਰ ਨਾਮ ਲਿਖੀ ਜਾ ਪੜ੍ਹ ਕੇ ਤੂੰ।